ਭੰਡਾਰ, ਸਾਹਿਤ ਦਾ ਵੱਡਾ ਨਾਮ ਡਾਕਟਰ ਧਰਮਚੰਦ ਬਾਦਿਸ਼ ਜੀ ਤੇ ਸਾਡੇ ਗੁਰੂ ਜੀ, ਉਸਤਾਦ ਜੀ ਡਾਕਟਰ ਮੁਹੰਮਦ ਰਫੀ ਜੀ, ਪ੍ਰਿੰਸੀਪਲ ਟਿੱਬਾ ਸਾਹਿਬ ਤੇ ਪ੍ਰਸਿੱਧ ਸਮਾਜ ਸੇਵੀ ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਇੰਦਰਜੀਤ ਸਿੰਘ ਮੁੰਡੇ ਜੀ, ਜਿਹੜੇ ਕਾਲਜ 'ਚ ਮੈਂ ਪੜ੍ਹਿਆ ਉਸ ਦੇ ਮੌਜੂਦਾ ਵਾਈਸ ਪ੍ਰਿੰਸੀਪਲ ਮੈਡਮ ਵੀ ਬੈਠੇ ਨੇ। ਖੁਸ਼ੀ ਹੁੰਦੀ ਹੈ ਵੀ ਜਦੋਂ ਸਾਡੇ ਉਸਤਾਦ ਲੋਕ ਸਾਹਮਣੇ, ਡਰ ਵੀ ਹੁੰਦਾ ਵੀ ਕੀ ਬੋਲਾਂਗੇ ਇਹਨਾਂ ਦੇ ਸਾਹਮਣੇ, ਜਿਨ੍ਹਾਂ ਦੀ ਉਂਗਲੀ ਫੜ ਕੇ ਤੁਰਨਾ ਸਿੱਖਿਆ। ਸੋ ਸਾਰੇ ਸਮੁੱਚੇ ਇੱਥੇ ਪਹੁੰਚੇ ਸਾਰਿਆਂ ਨੂੰ ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਿਹੜਾ ਪੰਜਾਬੀ ਸਾਹਿਤ ਸੰਘ ਮਲੇਰਕੋਟਲਾ, ਮੇਰਾ ਕਾਲਜ ਵੇਲੇ ਦਾ ਸਾਥੀ ਵੀਰ ਜਸਵੰਤ ਧਾਲੀਵਾਲ, ਜਿਹੜਾ ਅਧਿਆਪਕ ਵੀ ਆ, ਗਾਇਕ ਵੀ ਆ, ਗੀਤਕਾਰ ਵੀ ਆ, ਕਵਿਤਾ ਵੀ ਲਿਖਦਾ, ਅੱਬਾਸ ਧਾਲੀਵਾਲ, ਇੱਕ ਅੱਬਾਸ ਆ, ਇਹ ਦੋਨਾਂ ਦਾ ਜੋੜ ਧਾਲੀਵਾਲ ਇਕੱਠੇ ਹੋ ਕੇ ਮਿਲ ਗਿਆ, ਜਸਵੰਤ ਤੇ ਅੱਬਾਸ। ਤੇ ਇਸ ਸੰਸਥਾ ਦੇ ਸਰਪ੍ਰਸਤ ਬਾਦਿਸ਼ ਸਾਹਿਬ, ਤੇ ਜੋ ਅੱਜ ਲਗਭਗ ਮੇਰੇ ਖਿਆਲ 16-17 ਜਿਹੜੇ ਕਵੀਆਂ ਦੀਆਂ ਰਚਨਾਵਾਂ ਨੂੰ ਇਹਨਾਂ ਨੇ ਸੰਗ੍ਰਹਿ ਕਰਕੇ ਛਾਪਿਆ। ਮੈਂ ਸਾਰੇ ਜਿਹੜੇ ਕਵੀ ਸੱਜਣ ਜਿਨ੍ਹਾਂ ਦੀਆਂ ਰਚਨਾਵਾਂ ਛਪੀਆਂ ਨੇ, ਕਿਉਂਕਿ ਰਚਨਾਕਾਰ ਦੀ ਰਚਨਾ ਕਿਸੇ ਕਿਤਾਬ ਦੇ ਵਿੱਚ ਛਪਣਾ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ। ਉਸਤਾਦ ਲੋਕਾਂ ਦੇ ਸਾਹਮਣੇ ਮੈਂ ਜ਼ਿਆਦਾ ਕੁਝ ਨਹੀਂ ਬੋਲ ਸਕਦਾ, ਕਿਉਂਕਿ ਇੱਥੇ ਇਸੇ ਕਾਲਜ 'ਚ ਪੜ੍ਹਦੇ ਹਾਂ, ਜਿੱਥੇ ਡਾਕਟਰ ਰਫੀ ਸਾਹਿਬ ਦੀ ਉਂਗਲੀ ਫੜ ਕੇ ਨੈਸ਼ਨਲ ਪੱਧਰ ਤੇ ਜਿਹੜੇ ਮਾਨ ਸਨਮਾਨ ਹਾਸਲ ਕਰੇ, ਜਿੱਥੇ ਕੋਈ ਕਿਤਾਬੀ ਗਿਆਨ ਜਾਂ ਕੋਈ ਸਾਹਿਤ ਦਾ ਜਾਂ ਗੀਤਕਾਰੀ ਦਾ, ਗਾਇਕੀ ਦਾ ਸਿੱਖਿਆ, ਉਸ ਤੋਂ ਬਿਨਾਂ ਜਿਹੜੀ ਕਲਾਕਾਰੀਆਂ ਰਫੀ ਸਾਹਿਬ ਦੇ ਵਿੱਚ ਨੇ, ਸਮੇਂ ਦੀ ਸਮੇਂ ਤੇ ਮੌਕੇ ਦੀ ਨਜ਼ਾਕਤ ਸਾਹਮਣੇ ਕਰਨਾ। ਮੇਰੇ ਯਾਦ ਆ ਜਾਂਦਾ ਵੀ ਅਸੀਂ ਉਤਕਲ ਯੂਨੀਵਰਸਿਟੀ ਭੁਵਨੇਸ਼ਵਰ, ਜਿਹੜਾ ਸਾਡਾ ਨੈਸ਼ਨਲ ਅਸੀਂ ਗਏ ਸੀ ਔਰ ਇਹਨਾਂ ਦੀ ਰਹਿਨੁਮਾਈ 'ਚ ਗਏ ਸੀ, ਔਰ ਉਹਦੇ ਵਿੱਚ ਇੱਕ ਰਿਕਾਰਡ ਬਣਿਆ ਸੀਗਾ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ 16 ਸਾਲ ਬਾਅਦ ਨੈਸ਼ਨਲ ਗਈ ਸੀ ਸਾਡੇ ਪਲੇ ਦੇ ਰਾਹੀਂ। ਉਹ ਮੈਂ ਇਹਨਾਂ ਦੇ ਰਾਹੀਂ ਉਸ ਟੀਮ ਦਾ ਮੈਂਬਰ ਸੀਗਾ। ਤੇ ਉੱਥੇ ਮੇਰੇ ਯਾਦ ਆ ਵੀ ਟ੍ਰੇਨ ਦਾ ਸਫ਼ਰ ਸੀ ਕਾਫੀ ਲੰਬਾ, ਟ੍ਰੇਨ 'ਚ ਬੈਠਿਆਂ ਬੈਠਿਆਂ, ਕਿਉਂਕਿ ਆਪਣੇ ਤਾਂ ਜਿਹੜਾ ਕਈ ਲੋਕ ਨੇ ਜਿਹੜੇ ਪੰਜਾਬੀ ਨੂੰ ਓਨੀ ਅਹਿਮੀਅਤ ਨਹੀਂ ਦਿੰਦੇ, ਸਾਡੀ ਮਾਤ ਭਾਸ਼ਾ ਭਾਵੇਂ ਹੈਗੀ ਆ, ਪਰ ਬਹੁਤ ਸਾਰੀਆਂ ਸਟੇਟਾਂ ਐਸੀਆਂ ਨੇ ਜਿਹੜੀਆਂ ਆਪਣੀਆਂ ਮਾਤ ਭਾਸ਼ਾਵਾਂ ਨੂੰ ਬਹੁਤ ਪਿਆਰ ਕਰਦੀਆਂ ਨੇ। ਤਾਂ ਉੱਥੇ ਦੇ ਉਹ ਲੋਕ ਸੀ ਭੁਵਨੇਸ਼ਵਰ ਦੇ ਵਿੱਚ ਜਿੱਥੇ ਗਏ, ਉਹ ਹਿੰਦੀ ਵੀ ਵਿੱਚ ਕਾਫੀ ਘੱਟ ਸਮਝਣ ਵਾਲੇ ਸੀ, ਭਾਵੇਂ ਸਾਡੀ ਨੈਸ਼ਨਲ ਭਾਸ਼ਾ। ਉਹ ਰਸਤੇ 'ਚ ਜਾਂਦੇ ਜਾਂਦੇ, ਰਫੀ ਸਾਹਿਬ ਦੇ ਯਾਦ ਆ ਕਿ ਨਹੀਂ ਯਾਦ ਆ, ਪਰ ਸਾਡੇ ਯਾਦ ਆ, ਮੈਂ ਉਦੋਂ ਲਗਭਗ ਬੀਏ ਫਸਟ ਈਅਰ 'ਚ ਪੜ੍ਹਦਾ ਸੀ, ਇਹ 92 ਦੀ ਸ਼ਾਇਦ ਗੱਲ ਆ। ਤਾਂ ਇਹਨਾਂ ਨੇ ਉੱਥੇ ਦਾ ਕੋਈ ਬੰਦਾ ਕਲਾਕਾਰ ਕੋਈ ਰਸਤੇ 'ਚ ਟੱਕਰ ਗਿਆ, ਉਹਦੇ ਤੋਂ ਉਹਨਾਂ ਦੀ ਲੈਂਗੁਏਜ ਦੇ ਵਿੱਚ ਜਿਹੜਾ ਉਹ ਗੀਤ ਤਿਆਰ ਕਰਿਆ। ਜਦੋਂ ਸਾਡਾ ਨੈਸ਼ਨਲ ਫੈਸਟੀਵਲ ਤੇ ਸਾਡਾ ਸਨਮਾਨ ਸਮਾਰੋਹ ਸੀ ਯਾਰ, ਉੱਥੇ ਜਦੋਂ ਇਹਨਾਂ ਨੇ ਆਪਣੀ ਸ਼ਾਇਰੀ ਦੇ ਨਾਲ ਤਾਂ ਕਾਬੂ ਸਾਰਿਆਂ ਤੇ ਪਾ ਈ ਲੈਂਦੇ ਨੇ, ਪਰ ਜਦੋਂ ਉਹਨਾਂ ਦੀ ਬੋਲੀ ਦੇ ਵਿੱਚ ਜਿਹੜਾ ਉਹਨਾਂ ਨੇ ਗੀਤ ਗਾਇਆ ਤਾਂ ਸਾਰੇ ਹੈਰਾਨ ਰਹਿ ਗਏ। ਸੋ ਇਹਨਾਂ ਤੋਂ ਇਹੋ ਜਿਹਾ ਕੁਛ ਜਿਹਨੂੰ ਆਪਾਂ ਕਹਿ ਲਈਏ ਵੀ ਬੰਦਾ ਸਾਰਾ ਕੁਝ ਸਿੱਖ ਲੈਂਦਾ, ਗਿਆਨਵਾਨ ਵੀ ਹੁੰਦਾ, ਪਰ ਜਿਹੜੀਆਂ ਕਲਾਬਾਜ਼ੀਆਂ ਹੁੰਦੀਆਂ ਨੇ ਕਰਵਾਉਣੀਆਂ, ਮੌਕੇ ਦੀ ਮੌਕੇ ਕਰਨਾ, ਉਹ ਰਫੀ ਸਾਹਿਬ ਤੋਂ ਸਿੱਖਿਆ ਵੀ ਮੌਕੇ ਨੂੰ ਕਿਵੇਂ ਆਪਾਂ ਨੇ ਸੰਭਾਲਣਾ, ਮੌਕੇ ਦੀ ਮੌਕੇ ਕੀ ਕੁਝ ਕਰਨਾ। ਸੋ ਅੱਜ ਖੁਸ਼ਨਸੀਬੀ ਹੈ ਵੀ ਸਾਡੇ ਵੱਡੇ ਉਸਤਾਦ ਲੋਕ ਸਾਡੇ ਵਿੱਚ ਬੈਠੇ ਨੇ। ਮੈਂ ਜ਼ਿਆਦਾ ਕੁਝ ਇੱਥੇ ਬੋਲ ਨਹੀਂ ਸਕਦਾ। ਜਸਵੰਤ ਨੂੰ, ਆਵਾਜ਼ ਧਾਲੀਵਾਲ ਜੀ ਨੂੰ, ਸਾਰਿਆਂ ਨੂੰ, ਪੁੰਨਾਵਾਲ ਸਾਹਿਬ, ਸਾਰਿਆਂ ਨੂੰ ਇਸ ਜਿਹੜਾ ਉਹਨਾਂ ਦਾ ਵਡੇਰਾ ਕਾਰਜ ਆ, ਉਸ ਲਈ ਮੈਂ ਅੱਜ, ਜਸਵੰਤ ਕਹਿੰਦਾ ਵੀ ਤੁਸੀਂ ਲੇਟ ਹੋ ਗਏ, ਮੇਰੀ ਰਾਤੀ ਇਹਨੂੰ ਮੈਸੇਜ ਭੇਜਿਆ ਸੀ ਮੈਂ 11 ਵਜੇ ਪਹੁੰਚ ਜਾਵਾਂਗਾ, ਪਰ ਐਤਵਾਰ ਦਾ ਦਿਨ, ਆਲੇ ਦੁਆਲੇ ਸੰਗਤਾਂ ਨੂੰ ਪਤਾ ਹੁੰਦਾ ਵੀ ਜ਼ਿੰਮੇਵਾਰੀ ਮਿਲੀ ਆ ਵੀ ਘਰੇ ਮਿਲ ਜਾਣਗੇ, ਕਈ ਬਿਨਾਂ ਦੱਸੇ ਵੀ ਆ ਜਾਂਦੇ ਨੇ, ਦਰਵਾਜ਼ੇ ਮੇਰੇ 24 ਘੰਟੇ ਖੁੱਲ੍ਹੇ ਹੁੰਦੇ ਨੇ। ਉਹ ਸਵੇਰੇ 8 ਵਜੇ ਤੋਂ ਲੈ ਕੇ ਹਾਲਾਤ ਇਹ ਬਣੇ ਵੀ 11 ਵਜੇ ਤੱਕ ਮੈਂ ਨਾ ਨਹਾ ਸਕਿਆ, 11:30 ਵਜੇ ਤੱਕ। ਤੇ ਫਟਾਫਟ ਨਹਾ ਕੇ ਮੈਂ ਜਿਹੜਾ ਆਪਦਾ ਬ੍ਰੇਕਫਾਸਟ ਕਰਿਆ, ਤਾਂ ਹੀ ਮੈਂ ਤੁਹਾਡਾ, ਕਿਤੇ ਗੁੱਸਾ ਨਾ ਕਰਨ, ਬੀਬੀਆਂ ਦੇ ਕੇ ਗਈਆਂ ਸੀ, ਮੈਂ ਸੈਂਡਵਿਚ ਖਾਣ ਦੀ ਗੁੰਜਾਇਸ਼ ਨਹੀਂ, ਰੋਟੀਆਂ ਦੋ ਮੈਂ ਗੱਡੀ 'ਚ ਰੱਖ ਕੇ ਮਿੱਸੀਆਂ ਲੱਸੀ ਦੇ ਨਾਲ ਰਸਤੇ 'ਚ ਖਾ ਕੇ ਆਇਆ, ਤਾਂ ਕਿ ਇੱਥੇ ਪਹੁੰਚਣਾ ਜ਼ਰੂਰੀ ਸੀ। ਇਸ ਤੋਂ ਬਾਅਦ ਜਿਹੜੀ ਪੰਜਾਬੀ ਅਕਾਦਮੀ ਦਾ ਲੁਧਿਆਣਾ ਦਾ ਬਹੁਤ ਵੱਡਾ ਸਮਾਗਮ ਅੱਜ ਹੋ ਰਿਹਾ, ਉੱਥੇ ਉਹਨਾਂ ਨੇ ਮੈਨੂੰ ਚੀਫ ਗੈਸਟ ਦੇ ਤੌਰ ਤੇ ਕਵੀਸ਼ਰੀ ਦਰਬਾਰ ਵਾਲਿਆਂ ਨੇ ਬੁਲਾਇਆ ਹੋਇਆ, ਉੱਥੇ ਪਹੁੰਚਣਾ, ਉਹ 3 ਵਜੇ ਦੀ ਸਮਾਪਤੀ ਆ। ਇਸ ਕਰਕੇ ਮੈਂ ਤੁਹਾਡੇ ਤੋਂ, ਕਿਉਂਕਿ ਜਿੱਥੇ ਆਪਦਾ ਬਚਪਨ ਗੁਜ਼ਰਿਆ ਹੋਵੇ, ਜਿਵੇਂ ਕਹਿੰਦੇ ਵੀ ਜਿਵੇਂ ਔਰਤਾਂ ਨੂੰ ਪੇਕੇ ਹਮੇਸ਼ਾ ਯਾਦ ਰਹਿੰਦੇ ਨੇ, ਜਿੱਥੇ ਅਸੀਂ ਕਾਲਜ ਦੇ ਵਿੱਚ ਤੁਰਨਾ ਸਿੱਖਿਆ, ਇਸ ਸ਼ਹਿਰ ਦੇ ਨਾਲ ਮੇਰਾ ਬਹੁਤ ਵੱਡਾ ਪਿਆਰ ਆ। ਇਸ ਦੇ ਨਾਲ ਆ ਸਾਡੇ ਗੁਰੂਜਨ ਲੋਕ ਸਾਡੇ ਸਾਹਮਣੇ ਬੈਠੇ ਹੋਣ, ਜ਼ਿਆਦਾ ਕੁਝ ਨਹੀਂ ਬੋਲ ਸਕਦਾ। ਧਾਲੀਵਾਲ ਸਾਹਿਬ ਨੇ ਕਿਹਾ, ਮਨਪ੍ਰੀਤ ਆ ਜਾਵੇ, ਆਪਾਂ ਦੋ ਇੱਕ ਤੁਹਾਨੂੰ ਲੋਕ ਰੰਗ ਜ਼ਰੂਰ ਸੁਣਾਵਾਂਗੇ, ਕਿਉਂਕਿ ਮੇਰਾ ਜਿਹੜਾ ਕੰਮ ਆ ਮੇਨਲੀ ਉਹ ਜਿਹੜੇ ਵਿਰਾਸਤੀ ਗਾਇਕੀ ਦੇ ਅਸੀਂ ਕਰ ਰਹੇ ਹਾਂ, ਉਹਦੇ 'ਚ ਮੇਰੇ ਬੇਟੇ ਨਵ ਕੰਵਰ ਮੰਡੇਰ ਤੇ ਜਸ ਕੰਵਰ ਮੰਡੇਰ ਵੀ ਨਾਲ ਨੇ। ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਨੂੰ ਕਾਫੀ ਪਿਆਰ ਮਿਲ ਰਿਹਾ। ਤੇ ਇੱਕ ਮੈਂ ਬੇਨਤੀ ਵੀ ਕਰਾਂਗਾ ਵੀ ਧਾਲੀਵਾਲ ਸਾਹਿਬ, ਜਿਹੜੇ ਇਸ ਤਰ੍ਹਾਂ ਦੇ ਸਮਾਗਮ ਨੇ, ਅੱਜ ਲੋਕ ਜਿਹੜੇ ਪੰਜਾਬ ਦੇ ਲੋਕ ਨੇ ਉਹ ਆਪਣੇ ਮੂਲ ਵੱਲ ਨੂੰ ਪਰਤਣ ਲੱਗੇ ਨੇ। ਆਪਾਂ ਇਹਨਾਂ ਸਮਾਗਮਾਂ ਨੂੰ ਇਹਨਾਂ ਬਿਲਡਿੰਗਾਂ ਦੇ ਵਿੱਚੋਂ, ਸੋਹਣੀਆਂ ਬਿਲਡਿੰਗਾਂ ਦੇ ਵਿੱਚੋਂ ਕੱਢ ਕੇ ਅਗਰ ਲੋਕ ਸੱਥਾਂ 'ਚ ਲੈ ਜਾਵਾਂਗੇ ਤਾਂ ਜ਼ਿਆਦਾ ਪਿਆਰ ਮਿਲੇਗਾ ਇਸ ਚੀਜ਼ ਨੂੰ। ਲੋਕ ਚਾਹੁੰਦੇ ਨੇ। ਔਰ ਇੱਥੇ ਬੁੱਕਣਵਾਲ ਸਾਹਿਬ ਬੈਠੇ ਨੇ ਤੇ ਸਾਡੇ ਪੁਰਾਣੇ ਸਾਥੀ ਨੇ, ਕਿਉਂਕਿ ਇੱਥੇ ਜਿੰਨੇ ਕੁ ਵੀ ਸੱਜਣ ਆਏ ਨੇ ਇਸ ਚਾਰ ਦੀਵਾਰੀ ਦੇ ਅੰਦਰ, ਉਹ ਤਾਂ ਕਿਤੇ ਨਾ ਕਿਤੇ ਅਵੇਅਰ ਨੇ। ਆਪ ਲਿਖਣ ਵਾਲਿਆਂ ਨੂੰ ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਉਹ ਵੀਡੀਓ ਕਾਲ ਭੰਗੌਰੀ ਸਾਹਿਬ ਕਰਕੇ ਗਏ ਨੇ, ਉਹ ਇਹਨਾਂ ਲੋਕਾਂ ਨੂੰ ਤਾਂ ਪਤਾ, ਪਰ ਇਹ ਜੇ ਇਹ ਰਚਨਾਵਾਂ ਨੂੰ ਆਪਾਂ ਲੋਕ ਪਿੜਾਂ ਦੇ ਵਿੱਚ ਜਾ ਕੇ, ਲੋਕ ਸੱਥਾਂ ਦੇ ਵਿੱਚ ਜਾ ਕੇ ਆਪਾਂ ਲੋਕਾਂ 'ਚ ਰੱਖਾਂਗੇ ਤਾਂ ਲੋਕ, ਜੋ ਕਿ ਮੈਂ ਅਮਰਗੜ੍ਹ ਹਲਕੇ ਦਾ ਹਲਕਾ ਇੰਚਾਰਜ ਰਿਹਾ, ਇਸ ਕਰਕੇ ਸਾਰੇ ਸੱਜਣ ਬੈਠੇ ਨੇ, ਕਿਸੇ ਨੂੰ ਕਹਿ ਕੇ ਆਪਾਂ, ਤੁਸੀਂ ਵੀ ਪਿੰਡ ਵਾਲੇ ਹੋ, ਜੇ ਹੁਣ ਭੰਗੌਰੀ ਚਾਹੇ ਤਾਂ ਸੱਥ ਜਿਵੇਂ ਮਰਜ਼ੀ ਕਰੋ, ਨਾਲੇ ਇਹ ਤੋਂ ਸੰਗਤ ਵਧੀਆ ਹੋਊ, ਨਾਲੇ ਉਹਨਾਂ ਨੂੰ ਕੁਛ ਚਿਣਗ ਲੱਗ ਜੂਗੀ, ਉਹਨਾਂ ਦੇ ਅੰਦਰ ਬੈਠ ਜੂਗਾ। ਮੈਂ ਉਹਦਾ ਇੱਕ ਰਿਜ਼ਲਟ ਮੈਂ ਤੁਹਾਨੂੰ ਦੱਸਦਾ, ਇੱਕ ਸੋਸ਼ਲ ਮੀਡੀਆ ਤੇ ਮੇਰਾ ਨਵਜੋਤ ਸਿੰਘ ਮੰਡੇਰ ਦੇ ਨਾਂ ਤੇ ਪੇਜ ਆ, ਉਹਦੇ ਵਿਰਾਸਤੀ ਗਾਇਕੀ ਦੀਆਂ ਅਸੀਂ ਵੰਨਗੀਆਂ ਪਾਉਂਦੇ ਹਾਂ, ਮੇਰੇ ਬੇਟੇ ਨੇ, ਉਹ ਨਾਲ ਨੇ। ਤੇ ਪਰਸੋਂ ਇੱਕ ਅਸੀਂ ਚੰਡੀਗੜ੍ਹ ਸੀਗੇ, ਸੁਖਨਾ ਲੇਕ ਦੇ ਕਿਨਾਰੇ ਤੇ ਬੈਠ ਕੇ ਇੱਕ ਗੀਤ ਉਹਨਾਂ ਦਾ ਪਾ ਦਿੱਤਾ।
ਤੇ ਉਹ ਇੱਕ ਦਿਨ ਦੇ ਵਿੱਚ ਦੀ ਮਿਲੀਅਨ ਵਿਊ ਹੋ ਗਏ। ਨਹੀਂ ਕਦੇ ਪ੍ਰੋਫੈਸ਼ਨਲ ਪਾ ਕੇ ਵੀ ਕਈ ਗੀਤ ਰਿਕਾਰਡ ਕਰਕੇ ਉਹਤੇ ਐਡਾਂ ਲਾ ਕੇ, ਜ਼ੋਰ ਲਾ ਕੇ ਵੀ ਮਿਲੀਅਨ ਵਿਊ ਨਹੀਂ ਹੁੰਦੇ। ਅੱਜ ਮੈਂ ਸਵੇਰੇ ਦੇਖਿਆ, ਉਹ ਲਗਭਗ 13.5 ਲੱਖ ਲੋਕ 3 ਦਿਨ 'ਚ ਹੀ ਉਹਨੂੰ ਦੇਖ ਚੁੱਕੇ ਨੇ। ਮਤਲਬ ਲੋਕ ਸਾਦਗੀ ਨੂੰ ਪਸੰਦ ਕਰਨ ਲੱਗੇ, ਉਹ ਲੋਕ ਸਮਝਣ ਵੱਲ ਨੂੰ ਪਰਤਣ ਲੱਗੇ ਨੇ ਮੂਲ ਵੱਲ ਨੂੰ। ਇਸ ਕਰਕੇ ਆਪਾਂ ਇਹ ਜੇ ਆਪਣੀਆਂ ਇਹਨਾਂ ਚਾਰ ਦੀਵਾਰੀਆਂ ਦੀ ਵਲਗਣ ਚੋਂ ਕੱਢ ਕੇ ਲੋਕ ਸੱਥਾਂ ਦੇ ਵਿੱਚ ਲੈ ਕੇ ਜਾਣਗੇ ਤਾਂ ਜ਼ਿਆਦਾ ਵਧੀਆ ਗੱਲ ਹੋਏਗੀ। ਔਰ ਮੈਂ ਤੁਹਾਡੇ ਲਈ ਹਾਜ਼ਰ ਹਾਂ, ਭਾਵੇਂ ਮੈਨੂੰ ਕਿਤੇ ਮੈਂਬਰ ਬਣਾ ਲਿਓ ਨਾਲ, ਮੈਂ ਤੁਹਾਡੇ ਨਾਲ ਸਹਿਯੋਗ ਕਰਦਾ ਰਹਾਂਗਾ। ਲਓ, ਅੱਬਾਸ ਧਾਲੀਵਾਲ ਸਾਹਿਬ ਦਾ ਹੋਇਆ ਇੱਕ ਬਹੁਤ ਪੁਰਾਣਾ, ਰਫੀ ਸਾਹਿਬ ਬੈਠੇ ਨੇ, ਬਹੁਤ ਪੁਰਾਣਾ ਗੀਤ, ਮੇਰਾ ਖਿਆਲ ਆ ਆਪਣੇ ਜੋ ਬਾਦਲ ਸਾਹਿਬ ਤੇ ਮੁੰਡੇ ਸਾਹਿਬ ਸਭ ਤੋਂ ਵੱਡੀ ਉਮਰ ਦੇ ਨੇ, ਪਰ ਇਹਨਾਂ ਤੋਂ ਵੀ ਵੱਡੀ ਉਮਰ ਦਾ ਤੁਹਾਡੇ ਘਰ 'ਚ ਜੇ ਕੋਈ ਬਜ਼ੁਰਗ ਹੋ, ਉਹ ਤੋਂ ਵੀ ਵੱਡੀ ਉਮਰ ਦਾ ਗੀਤ ਆ। ਉਹਦੀ ਅਥੈਂਟਿਸਿਟੀ ਇਹ ਹੈ ਵੀ ਪਹਿਲਾਂ ਵੀ ਗਾਇਆ ਜਾਂਦਾ ਰਿਹਾ, 1932 ਦੇ ਵਿੱਚ ਤਾਂ ਉਹ ਰਿਕਾਰਡ ਹੋ ਗਿਆ ਸੀ। ਸਦਰਦੀਨ ਜਗਰਾਵਾਂ ਦਾ ਸੀਗਾ, ਉਹਦਾ ਉਹ ਲਿਖਿਆ ਹੋਇਆ ਤੇ ਫਜ਼ਲਦੀਨ ਟੁੰਡੇ ਨੇ ਉਹ ਗਾਇਆ ਹੋਇਆ ਔਰ ਸਾਰਿਆਂ ਨੇ ਸੁਣਿਆ ਹੋਇਆ, ਨਵੀਂ ਪੀੜ੍ਹੀ ਵਾਲਿਆਂ ਨੇ ਵੀ, ਪੁਰਾਣੀ ਵਾਲਿਆਂ ਨੇ ਵੀ। ਉਹ ਗੀਤ ਦੇ ਕੁਝ ਬੋਲ ਤੁਹਾਡੇ ਨਾਲ ਦੋ ਚਾਰ ਪੈਰੇ ਤੁਹਾਡੇ ਨਾਲ ਸਾਂਝੇ ਕਰਾਂਗੇ। ਅਸਲ ਉਹਦੇ ਮਤਲਬ ਹੋਰ ਸਮਝੇ ਜਾਂਦੇ, ਮਤਲਬ ਹੈਗੇ ਹੋਰ ਨੇ। ਉਹ ਆਮ ਤੌਰ ਤੇ ਔਰਤ ਮਰਦ ਦੇ ਝਗੜੇ ਵੱਲੋਂ ਦੇਖਿਆ ਜਾਂਦਾ, ਪਰ ਅਸਲ ਦੇ ਵਿੱਚ ਉਹ ਰੂਹ ਤੇ ਬੁੱਤ ਦਾ ਝਗੜਾ। ਉਹ ਗੀਤ ਸਾਰਿਆਂ ਦਾ ਸੁਣਿਆ ਹੋਇਆ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ। ਮਿੱਟੀ ਤੇਰੀ ਜ਼ਿੰਦਗੀ ਬੰਦਿਆ, ਮਿੱਟੀ ਮੌਤ ਦਾ ਗਹਿਣਾ। ਮਿੱਟੀ ਦੇ ਨਾਲ ਮਿੱਟੀ ਹੋ ਜਾ, ਕੀ ਮਿੱਟੀ ਚੋਂ ਲੈਣਾ। ਆਖਿਰ ਮਿੱਟੀਓਂ ਮਿੱਟੀ ਹੋ ਕੇ ਮਿੱਟੀ ਦੇ ਵਿੱਚ ਰਹਿਣਾ।
ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਬੁੱਤ ਨਿਮਾਣੇ ਨੂੰ ਹਰ ਵੇਲੇ,
ਬੁੱਤ ਨਿਮਾਣੇ ਨੂੰ ਹਰ ਵੇਲੇ ਰੂਹ ਇਹੋ ਗੱਲ ਕਹਿੰਦੀ, ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਤੂੰ ਖਾਕੀ ਤੇ ਮੈਂ ਆਂ ਨੂਰੀ, ਆਪਣਾ ਮੇਲ ਨਾ ਕਾਈ ਵੇ।
ਤੂੰ ਖਾਕੀ ਤੇ ਮੈਂ ਹਾਂ ਨੂਰੀ, ਆਪਣਾ ਮੇਲ ਨਾ ਕਾਈ ਵੇ।
ਮੱਲੋ ਮੱਲੀ ਵਾਰਸ ਮੇਰੇ ਨੇ, ਮੈਂ ਲੜ ਤੇਰੇ ਲਾਈ ਵੇ।
ਮੱਲੋ ਮੱਲੀ ਵਾਰਸ ਮੇਰੇ ਨੇ, ਮੈਂ ਲੜ ਤੇਰੇ ਲਾਈ ਵੇ।
ਧੱਕੋ ਧੱਕੀ ਝਾੜਿਆ ਮੈਨੂੰ,
ਧੱਕੋ ਧੱਕੀ ਝਾੜਿਆ ਮੈਨੂੰ, ਮੈਂ ਨਾ ਸੀ ਡੋਲੇ ਪੈਂਦੀ। ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਤੂੰ ਪਿੰਜਰਾ ਤੇ ਮੈਂ ਆਂ ਬੁਲਬੁਲ, ਮੈਂ ਵਿੱਚ ਤੇਰੇ ਕੈਦ ਹੋਈ।
ਤੂੰ ਪਿੰਜਰਾ ਤੇ ਮੈਂ ਹਾਂ ਬੁਲਬੁਲ, ਮੈਂ ਵਿੱਚ ਤੇਰੇ ਕੈਦ ਹੋਈ।
ਹੋ ਕੇ ਪੁਰਾਣਾ ਤੈਂ ਟੁੱਟ ਜਾਣਾ, ਪੂਰੀ ਜਦੋਂ ਉਮੈਦ ਹੋਈ।
ਹੋ ਕੇ ਪੁਰਾਣਾ ਤੈਂ ਟੁੱਟ ਜਾਣਾ, ਪੂਰੀ ਜਦੋਂ ਉਮੈਦ ਹੋਈ।
ਪੀਲਾ ਤੋੜ ਕੇ ਮੈਂ ਉੱਡ ਜਾਣਾ, ਪੀਲਾ ਤੋੜ ਕੇ ਮੈਂ ਉੱਡ ਜਾਣਾ,
ਪੇਸ਼ ਨਾ ਜਾਣੀ ਤੈਂਦੀ ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਸਿਰ ਤੇਰੇ ਤੇ ਖੁਦੀ ਗਰੂਰ ਕਰਦਾ ਮੇਰੀ ਮੇਰੀ ਤੂੰ।
ਸਿਰ ਤੇਰੇ ਤੇ ਖੁਦੀ ਗਰੂਰ ਕਰਦਾ ਮੇਰੀ ਮੇਰੀ ਤੂੰ।
ਇਹ ਗੱਲ ਮੂਰਖਾ ਕਦੇ ਨਾ ਸਮਝੀ, ਅੰਤ ਖਾਕ ਦੀ ਢੇਰੀ ਤੂੰ।
ਇਹ ਗੱਲ ਮੂਰਖਾ ਕਦੇ ਨਾ ਸਮਝੀ, ਅੰਤ ਖਾਕ ਦੀ ਢੇਰੀ ਤੂੰ।
ਇੱਕ ਦਿਨ ਤਾਂ ਤੈਂ ਐ ਢਹਿ ਜਾਣਾ,
ਇੱਕ ਦਿਨ ਤਾਂ ਤੈਂ ਢਹਿ ਜਾਣਾ, ਜਿਵੇਂ ਕੰਧ ਰੇਤ ਦੀ ਢਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਯੂਸਫ ਜਿਹਾ ਨਾ ਸੋਹਣਾ ਕੋਈ, ਹੁਸਨ ਦੇਖ ਮੈਂ ਡੁੱਲਦੀ ਨਾ।
ਯੂਸਫ ਜਿਹਾ ਨਾ ਸੋਹਣਾ ਕੋਈ, ਹੁਸਨ ਦੇਖ ਮੈਂ ਡੁੱਲਦੀ ਨਾ।
ਅਲੀ ਜਿਹਾ ਸ਼ਾਹ ਜ਼ੋਰ ਨਾ ਕੋਈ, ਜ਼ੋਰ ਦੇਖ ਮੈਂ ਭੁੱਲਦੀ ਨਾ।
ਅਲੀ ਜਿਹਾ ਸ਼ਾਹ ਜ਼ੋਰ ਨਾ ਕੋਈ, ਜ਼ੋਰ ਦੇਖ ਮੈਂ ਭੁੱਲਦੀ ਨਾ।
ਕਾਸਮ ਦੇ ਹੱਥ ਲੱਗੀ ਛੱਡ ਗਈ,
ਕਾਸਮ ਦੇ ਹੱਥ ਲੱਗੀ ਛੱਡ ਗਈ ਸ਼ਗਨਾਂ ਵਾਲੀ ਮਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ।
ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ।
ਉਹਨਾਂ ਦੇ ਨਾਲ ਨਿਭਾਈ ਨਾ ਮੈਂ, ਜਿਨ੍ਹਾਂ ਦੀ ਐਸੀ ਸ਼ਾਨ ਹੋਈ।
ਉਹਨਾਂ ਦੇ ਨਾਲ ਨਿਭਾਈ ਨਾ ਮੈਂ, ਜਿਨ੍ਹਾਂ ਦੀ ਐਸੀ ਸ਼ਾਨ ਹੋਈ।
ਸਦਰ ਭਲਾ ਮੈਂ ਤੇਰੇ ਵਰਗੇ,
ਸਦਰ ਭਲਾ ਮੈਂ ਤੇਰੇ ਵਰਗੇ ਕਦ ਗਿਣਤੀ ਵਿੱਚ ਲੈਂਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਬੁੱਤ ਨਿਮਾਣੇ ਨੂੰ
ਹਰ ਵੇਲੇ, ਬੁੱਤ ਨਿਮਾਣੇ ਨੂੰ ਹਰ ਵੇਲੇ ਰੂਹ ਇਹੋ ਗੱਲ ਕਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਸੋ।